ਸਤਿ ਸ਼੍ਰੀ ਅਕਾਲ ਜੀ। ਪੰਜਾਬ ਸਰਕਾਰ ਵੱਲੋਂ ਅਕਸਰ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਪੂਰੇ ਦੇਸ਼ ਵਿੱਚ ਢੰਡੋਰਾ ਪਿੱਟਿਆ ਜਾਂਦਾ ਹੈ ਕਿ Punjab Di Seyasat ਸਾਰੇ ਬਾਕੀ ਰਾਜਾਂ ਦੇ ਨਾਲੋਂ ਵਧੀਆ ਹੈ, ਪਰ ਅੱਜ ਤੁਹਾਨੂੰ ਸਿੱਖਿਆ ਕ੍ਰਾਂਤੀ ਦੀ ਜ਼ਮੀਨੀ ਰਿਪੋਰਟ ਦਿਖਾਵਾਂਗੇ। ਮੋਰਿੰਡਾ ਬਲਾਕ ਦੇ ਪਿੰਡ ਸੰਗਤਪੁਰਾ ਦੇ ਸਕੂਲ ਦੀਆਂ ਤਸਵੀਰਾਂ ਜੋ ਲਗਾਤਾਰ ਤੁਸੀਂ ਸਕਰੀਨ ਤੇ ਦੇਖ ਵੀ ਰਹੇ ਹੋ। ਗੱਲਬਾਤ ਕਰਦੇ ਹਾਂ ਇੱਥੇ ਮਸਲਾ ਕੀ ਹੈ, ਕਿਉਂਕਿ ਬਿਨਾਂ ਟੀਚਰਾਂ ਤੋਂ ਬੱਚਿਆਂ ਨੂੰ ਸਕੂਲ ਵਿੱਚ ਆਉਣਾ ਪੈਂਦਾ, ਉਹ ਤੋਂ ਬਾਅਦ ਜਦੋਂ ਟੀਚਰ ਨਹੀਂ ਆਉਂਦਾ ਤਾਂ ਵਾਪਸ ਚਲੇ ਜਾਂਦੇ ਨੇ। ਜੇਕਰ ਕੁੱਲ ਗਿਣਤੀ ਦੱਸੀਏ ਬੱਚਿਆਂ ਦੀ ਤਾਂ ਮਾਤਰ 10, ਜਿਨ੍ਹਾਂ ਚੋਂ ਅੱਜ ਸਿਰਫ 2 ਜਣੇ ਅੰਦਰ ਬੈਠੇ ਨੇ। ਗੱਲਬਾਤ ਕਰਦੇ ਹਾਂ ਪਿੰਡ ਵਾਸੀਆਂ ਨਾਲ। ਸਰ, ਕਿਆ ਮਸਲਾ ਅੱਜ?
ਮਸਲਾ ਤਾਂ ਹੁਣ ਚੇਅਰਮੈਨ ਦੱਸੂਗਾ। ਚੇਅਰਮੈਨ BDO ਦਫ਼ਤਰ ਕੋਲ ਦੋ ਵਾਰ ਜਾਇਆ ਆ, ਉਹ ਕਹਿੰਦੇ ਅਸੀਂ ਡਿਊਟੀ ਭੇਜ ਤੇ। ਡਿਊਟੀ ਇੱਕ ਦਿਨ ਚੰਗੀ ਤਰ੍ਹਾਂ ਆਉਂਦੇ ਆ, ਫਿਰ 11 ਵਜੇ ਆਉਂਦੇ ਆ, ਫਿਰ ਇਹਨਾਂ ਨੂੰ ਬੱਚੇ ਮੁੜ ਜਾਂਦੇ ਆ ਘਰ ਨੂੰ।
ਇੱਕੇ ਟੀਚਰ ਹੈ ਜੀ ਉਰੇ?
ਇਹ ਨਹੀਂ ਪਤਾ ਕਿੰਨੇ ਟੀਚਰ ਲਾਏ ਹੋਏ ਉਹਨਾਂ ਨੇ, ਹੁਣ ਤਾਂ ਚੇਅਰਮੈਨ ਨੂੰ ਪਤਾ ਹੋਊਗਾ। ਚੇਅਰਮੈਨ ਨੂੰ ਪੁੱਛੋ ਵੀ ਕਿੰਨੇ ਟੀਚਰ ਲਾਏ ਆ।
ਆਜੋ ਆਜੋ।
ਇੱਕੇ ਟੀਚਰ ਹੈ ਜੀ।
ਕੀ ਨਾਂ ਆਪਣਾ?
ਆਪਣਾ ਹਰਵਿੰਦਰ ਸਿੰਘ ਜੀ।
ਜਾਂ ਤਾਂ ਫਿਰ ਚੇਅਰਮੈਨ ਕਹਿੰਦਾ ਕੁਛ।
ਤੁਸੀਂ ਚੇਅਰਮੈਨ ਹੋ ਜੀ?
ਹਾਂਜੀ।
ਕਿਆ ਮਸਲਾ ਅੱਜ ਉਰੇ ਬੱਚੇ ਹੀ ਨਹੀਂ ਦਿਖ ਰਹੇ ਸਕੂਲ 'ਚ?
ਬੱਚੇ ਤਾਂ ਘਰ ਨੂੰ ਚਲੇ ਗਏ ਜੀ, ਟੀਚਰ ਹੀ ਨਹੀਂ ਹੈ ਉਰੇ ਜੀ।
ਅਕਸਰ ਇਦਾਂ ਹੁੰਦਾ ਜਾਂ ਅੱਜ ਹੀ ਹੋਇਆ ਹੈ?
ਨਾ ਨਾ, ਇੱਕ ਨਹੀਂ ਹੁੰਦਾ ਜੀ ਇਹ ਰੋਜ਼।
ਇਹ ਤਾਂ 2-3 ਮਹੀਨੇ ਛੁੱਟੀਆਂ।
ਜਾਂ ਫਿਰ ਫੋਨ ਟੀਚਰ ਆਉਂਦੇ, ਫੋਨ ਚਲਾ ਕੇ ਬੈਠੇ ਰਹਿੰਦੇ ਜੀ, ਕਦੇ ਉੱਥੇ ਬੈਠੇ ਰਹਿੰਦੇ, ਕਦੇ ਉੱਥੇ। ਪੜ੍ਹਾਈ ਤਾਂ ਹੁੰਦੀ ਨਹੀਂ, ਕਿਆ ਫਾਇਦਾ ਫਿਰ।
ਤੁਸੀਂ ਕਦੇ ਗੱਲਬਾਤ ਕਰੀ ਉੱਪਰ ਸਿੱਖਿਆ ਮੈਂ?
ਅਸੀਂ ਜਾ ਕੇ ਆਏ ਜੀ, ਦੋ ਵਾਰ ਜਾ ਕੇ ਆਏ ਅਸੀਂ ਉੱਥੇ ਹੀ ਦਫ਼ਤਰ 'ਚ ਹੀ।
ਕਿਆ ਕਹਿਣਾ ਉਹਨਾਂ ਦਾ?
ਬਸ ਕਿਆ ਕਹਿਣਾ ਜੀ, ਉਹ ਤਾਂ
ਬਾਹਲਾ ਟਾਲਾ ਮੁੜ ਲਾ ਦਿੰਦੇ ਆ।
ਹਾਂ ਜੀ।
ਆਉਣਗੇ ਜਾਣਗੇ, ਆਉਣਗੇ ਆਉਣਗੇ।
ਆਉਣਗੇ ਕਿਆ, ਡਿਊਟੀ ਪਰ ਲਾ ਦਿੰਦੇ ਆ। ਬੱਚਾ
ਅੱਜ ਤੁਹਾਡੇ ਬੱਚੇ ਪੜ੍ਹਦੇ ਉਰੇ?
ਹਾਂਜੀ, ਪੜ੍ਹਦੇ ਜੀ।
ਅੱਜ
ਤਿੰਨ ਬੱਚੇ ਪੜ੍ਹਦੇ ਜੀ ਮੇਰੇ ਉਰੇ। ਤਿੰਨਾਂ ਕੁਛ ਵੀ ਨਹੀਂ ਆਉਂਦਾ ਹੈਗਾ ਤਿੰਨਾਂ ਨੂੰ।
ਨਹੀਂ, ਬੱਚੇ ਅੱਜ ਆਏ ਸੀ ਸਕੂਲ?
ਆਏ ਸੀਗੇ ਜੀ, 11, 10:30 ਵਜੇ ਇਹਨਾਂ ਨੇ ਮੋੜ ਤੇ ਜੀ ਖਾਣਾ ਬਣਾਉਣਾ।
11 ਵਜੇ ਮੁੜ ਗਏ।
ਉਹਨਾਂ ਨੂੰ ਸਪੈਲਿੰਗ ਵੀ ਨਹੀਂ ਆਉਂਦੇ।
ਕੁਛ ਵੀ ਨਹੀਂ ਆਉਂਦਾ। ਮਾਸਟਰ ਉਰੇ ਆਉਣੇ ਕਰਕੇ ਵੀ ਸਿਖਾਉਣ ਦਾ ਕੰਮ ਆ ਟੀਚਰਾਂ ਦਾ, ਕੋਈ ਟਾਈਮ ਕੋਲ ਆਉਂਦਾ ਹੀ, ਜੇ ਆਉਂਦਾ ਤਾਂ ਕਿਸੇ ਦੀ ਡਿਊਟੀ, ਕੋਈ ਮੈਡਮ ਫੋਨ ਤੇ ਲੱਗੀ ਹੁੰਦੀ ਆ।
ਐਮਡੀਆਂ ਦੇ ਨਕਲ ਮਾਰ ਕੇ ਦੇ ਦਿੰਦੇ ਆ, ਐਮਡੀਆਂ ਦੇ।
ਕੋਈ ਵੀ ਟੀਚਰ ਕਿਸੇ ਨੇ ਪੜ੍ਹਾਈ ਨਹੀਂ ਕਰਵਾਈ ਚੰਗੀ ਤਰ੍ਹਾਂ।
ਨਹੀਂ, ਟੀਚਰ ਆਉਂਦਾ ਹੀ ਨਹੀਂ ਜਾਂ ਹੋਰ ਕਿਤੇ ਡਿਊਟੀ ਲੱਗੀ ਹੋਈ ਉਹਦੀ?
ਡਿਊਟੀ ਹੋਰ ਪਾਸੇ, ਵੋਟਾਂ ਪਾਸੇ ਲੱਗੀ ਹੋਈ।
ਕੀ ਨਾਂ ਹੈ ਟੀਚਰ ਦਾ?
ਸੋਹਣ ਸਿੰਘ ਹੈ ਜੀ, ਪਤਾ ਨਹੀਂ।
ਉਹਦਾ ਛੁੱਟੀ ਬਣਾ ਜੀ 2 ਮਹੀਨੇ ਹੋ ਗਏ।
ਹੈ ਜੀ?
ਉਹਦਾ ਛੁੱਟੀ ਵਧਾ ਦਿਆਂ 2 ਮਹੀਨੇ।
2 ਮਹੀਨੇ ਤੋਂ ਹੀ ਨਹੀਂ ਆ ਰਿਹਾ ਪੂਰੇ ਕੋਈ?
2 ਮਹੀਨੇ ਛੁੱਟੀ ਪਰ ਆ ਜੀ ਉਹ ਤਾਂ।
ਸੋਹਣ ਸਿੰਘ ਆ ਸਰ।
ਜਿਹੜੇ ਅਸਲੀ ਇੰਚਾਰਜ ਆ।
ਦਾ ਨਾਮ ਕਿਆ?
ਬਰਿੰਦਰ ਸਿੰਘ।
ਬਰਿੰਦਰ ਸਿੰਘ।
ਹੁਣ ਬੱਚਿਆਂ ਤੇ ਗੱਲ ਕਰਵਾ ਲਓ।
ਬਰਿੰਦਰ ਸਿੰਘ।
ਮੇਰਾ ਤਾਂ ਖੁਦ ਪ੍ਰੋਬੇਸ਼ਨ ਪੀਰੀਅਡ ਹੈ, ਮੈਂ ਤੇ ਆਪਣੇ ਦੂਜੇ
ਨਹੀਂ, ਤੁਸੀਂ ਵੈਸੇ ਆਏ ਆ ਤੁਸੀਂ ਅੱਜ ਉਰੇ?
ਹਾਂ ਸਰ, ਮੇਰੇ ਦੂਜੇ ਸਕੂਲ 'ਚ ਡਿਊਟੀ ਹੈ। ਮੈਨੂੰ ਜਦੋਂ ਆਫਿਸ ਤੋਂ ਫੋਨ ਜਾਏਗਾ, ਦੇਖੋ ਮੈਂ ਆਪਣਾ ਸਕੂਲ ਛੱਡ ਕੇ ਆਣਾ, ਮੈਂ ਵੀ ਕਿਸੇ ਨੂੰ ਹੈਂਡਓਵਰ ਕਰਕੇ ਆਉਂਗੀ ਨਾ, ਜਿਹੜਾ ਟੀਚਰ ਹੈ ਬੈਠਾ ਉੱਥੇ, ਹੈ ਨਾ?
ਤੁਹਾਡੀ ਗੱਲ ਨਹੀਂ ਹੈਗੀ।
ਹਾਂਜੀ, ਤੇ ਮੈਂ ਇੱਧਰ ਜਦ ਆਈ ਹਾਂ, ਮੈਨੂੰ ਜਦੋਂ ਆਫਿਸ ਤੋਂ ਕਾਲ ਆਇਆ, ਮੈਂ ਕਲਰਕ ਸਰ ਨੂੰ ਬੋਲਿਆ ਵੀ ਮੈਨੂੰ 15-20 ਮਿੰਟ ਲੱਗਣਗੇ, ਹੋ ਸਕਦਾ ਥੋੜਾ ਜ਼ਿਆਦਾ ਲੱਗ ਜਾਏ, ਕਿਉਂਕਿ ਮੈਂ ਆਪਣੇ ਸਕੂਲ ਬੱਚੇ ਪੜ੍ਹਾ ਰਹੀ ਹਾਂ।
ਜਦੋਂ ਸਕੂਲ 'ਚ ਰੌਲਾ ਪੈਣ ਲੱਗਿਆ ਜਦੋਂ ਆਇਆ ਨਾ ਤੁਹਾਨੂੰ?
ਨਹੀਂ, ਮੈਨੂੰ ਤੇ ਰੌਲੇ ਦਾ ਇੱਥੇ ਆ ਕੇ ਪਤਾ ਲੱਗਿਆ।
ਕਿੰਨੇ ਵਜੇ ਪਹੁੰਚੇ ਤੁਸੀਂ ਉਰੇ?
ਮੈਂ ਤੇ 11:20 ਤੇ ਬਾਅਦ ਪਹੁੰਚੀ ਹਾਂ, ਕਿਉਂਕਿ ਮੈਂ ਦੇਖੋ ਆਪਣਾ ਸਕੂਲ ਮੈਮ ਨੂੰ ਦੱਸਿਆ, ਮੇਰੇ ਨਾਲ ਟੀਚਰ ਸੀ, ਮੈਂ ਉਹਨਾਂ ਕੋਲ ਤੁਸੀਂ ਇਹ ਬੱਚੇ ਪੜ੍ਹਾ ਦਿਓ, ਮੈਂ ਪੰਜਵੀਂ ਦਾ ਬੱਚਾ ਪੜ੍ਹਾ ਰਹੀ ਸੀਗੀ, ਠੀਕ ਹੈ। ਮੈਂ ਤਾਂ ਉਦੋਂ ਹੀ ਆਉਣਾ ਨਾ ਵੀ ਜਦ ਮੈਨੂੰ ਪਤਾ ਲੱਗੇਗਾ ਆਫਿਸ ਤੋਂ ਕਿ
ਹੁਣ ਤੁਸੀਂ ਵੀਡੀਓ ਦਫ਼ਤਰ ਕਾਲ ਕਰੀਏ ਹੁਣ ਦੁਬਾਰਾ?
ਮੈਂ ਉਹਨਾਂ ਨੂੰ ਕਹਿਤਾ ਸੀਗਾ ਕਿ ਵੀ ਦੇਖੋ ਪੇਰੈਂਟਸ ਗੁੱਸੇ ਹੋ ਰਹੇ ਆ ਵੀ ਇੱਥੇ ਦੇਖੋ ਆਬਵੀਅਸ ਹੈ ਸਾਨੂੰ ਪਤਾ ਲੱਗੇਗਾ ਤੇ ਅਸੀਂ ਆਵਾਂਗੇ ਨਾ, ਤੇ ਮੇਰੀ ਤਾਂ ਡਿਊਟੀ ਨਹੀਂ ਹੈ ਇੱਥੇ ਤੇ ਮੈਂ ਤੇ ਰਿਸਪੌਂਸਿਬਲ ਨਹੀਂ ਹੈ ਨਾ।
ਤਾਂ ਸਕੂਲ ਟੀਚਰ ਵੀ ਪਹੁੰਚ ਚੁੱਕੇ ਨੇ। ਗੱਲ
ਮੇਰੇ ਸਿਰ ਤੇ ਮੇਰਾ ਇਹ
ਮੇਰੇ ਨਾਲ ਗੱਲ ਕਰਨਾ, ਲੋਕ ਸੁਣ ਰਹੇ ਨੇ ਤੁਹਾਨੂੰ।
ਵੀਰ ਜੀ, ਗੱਲ ਤਾਂ ਕਰ ਲੈਂਦੇ, ਕਿਉਂ ਯਾਰ, ਇੱਕ ਮਿੰਟ।
ਜੀ ਨਹੀਂ, ਮੈਂ ਗੱਲ ਹੀ ਕਰ ਰਿਹਾ ਨਾ।
ਛੁੱਟੀ ਨਹੀਂ, ਤੁਸੀਂ ਡਿਊਟੀ ਤੇ ਸੀ ਅੱਜ? ਡਿਊਟੀ ਸੀ?
ਹਾਂਜੀ, ਡਿਊਟੀ ਤੇ ਹਾਂ ਜੀ ਅੱਜ, ਬਕਾਇਦਾ ਡਿਊਟੀ ਤੇ।
ਨਹੀਂ, ਉਰੇ ਸਵੇਰੇ ਆਏ ਸੀ?
ਸਕੂਲ 'ਚ?
ਹਾਂਜੀ।
ਸਕੂਲ 'ਚ ਨਹੀਂ ਆਇਆ ਜੀ, ਮੇਰੀ ਪਿੰਡ, ਮੇਰੇ ਕੋਲ ਚਾਰ ਪਿੰਡ ਆ ਜੀ।
ਨਹੀਂ, ਤੁਸੀਂ ਆਪਣੇ ਵਿਭਾਗ ਨੂੰ ਦੱਸਦੇ ਨਹੀਂ ਵੀ ਉਰੇ ਬੱਚਿਆਂ ਲਈ ਕੋਈ ਹੋਰ ਟੀਚਰ ਹੈ ਨਹੀਂ?
ਲੈਟਰ ਬਕਾਇਦਾ ਲੈਟਰ ਆਉਂਦੀਆਂ ਜੀ, ਸਭ ਕੁਝ ਉਹਨਾਂ ਨੂੰ ਪਤਾ ਵਿਭਾਗ ਨੂੰ ਜੀ ਇਸ ਚੀਜ਼ ਦਾ ਜੀ।
ਹੁਣ ਤੁਸੀਂ ਡਿਊਟੀ ਕਰਕੇ ਆਏ ਹੋ BLO ਦੀ?
ਹਾਂ, BLO ਤੇ ਮੈਂ SIR ਦਾ ਕੰਮ ਕਰੀ ਜਾਂਦਾ ਜੀ, ਮੈਪਿੰਗ ਦਾ ਕੰਮ ਕਰੀ ਜਾਂਦਾ ਜੀ ਮੈਂ।
ਤੁਸੀਂ ਆਪਣੇ ਸਕੂਲ ਦੇ ਹਾਲਾਤ ਕਿਉਂ ਨਹੀਂ ਦੱਸਦੇ? ਬੱਚੇ ਅੱਜ ਦੋ ਆ, ਕੁੱਲ ਵੀ 10 ਬੱਚੇ ਆ ਉਰੇ ਪੂਰੇ ਪਿੰਡ ਦੇ।
ਸਾਰੇ ਮੈਂ ਹਾਲਾਤ ਦੱਸਦਾ ਜੀ ਸਭ ਕੁਝ। ਮੈਂ ਵਾਰ-ਵਾਰ ਟੀਚਰ ਦੀ ਮੰਗ ਵੀ ਕਰ ਰਿਹਾ ਜੀ। ਮੈਂ ਇਕੱਲਾ ਟੀਚਰ ਹਾਂ, ਮੇਰੇ ਕੋਲ ਵਿਭਾਗ ਦੇ ਕੰਮ ਵੀ ਹੈ, BLO duty ਦੇ ਵੀ ਕੰਮ ਹੈ, ਗ੍ਰਾਂਟਾਂ ਦੇ ਕੰਮ ਵੀ ਹੈ, ਫਿਰ ਮੇਰੀਆਂ ਡਿਊਟੀਆਂ ਐਕਸਟਰਾ ਡਿਊਟੀਆਂ ਵੀ ਨੇ, ਐਕਸਟਰਾ ਡਿਊਟੀਆਂ ਵੀ ਨੇ। ਤੇ ਦੱਸੋ ਜੀ ਮੈਂ ਉਹਦੇ ਵਿੱਚ ਕੀ ਕਰ ਸਕਦਾ ਜੀ? ਹੈ ਨਾ ਜੀ, ਮੇਰੇ ਕੋਲ ਵਿਭਾਗ ਤੋਂ ਐਕਸਟਰਾ ਡਿਊਟੀਆਂ ਵੀ ਨੇ, ਬਹੁਤ ਲਾ ਹੋ ਜਾਂਦੀਆਂ। ਸੈਮੀਨਾਰ ਸਾਡੇ ਲੱਗਦੇ ਜੀ, ਮੰਨ ਕੇ ਹਰ ਮਹੀਨੇ 'ਚ 2-3 ਦਿਨ ਸੈਮੀਨਾਰ ਲੱਗਦੇ ਜੀ, ਉੱਥੇ ਵੀ ਜਾਣਾ ਪੈਂਦਾ ਜੀ ਸੈਮੀਨਾਰ 'ਚ ਵੀ ਜੀ, ਤੇ BLO duty ਵੀ ਉੱਥੇ ਮੈਂ ਕੱਲ ਸਿੰਗਲ ਟੀਚਰ ਹਾਂ, ਦੱਸੋ ਜੀ ਕਿਸ ਸਾਈਡ ਤੇ ਹੋਵਾਂ ਜੀ।
ਸੋ ਮੁੱਖ ਮੰਤਰੀ ਅਕਸਰ ਆਪਣੇ ਭਾਸ਼ਣਾਂ ਦੇ ਵਿੱਚ ਕਹਿੰਦੇ ਨੇ ਕਿ ਅਧਿਆਪਕਾਂ ਤੋਂ ਅਸੀਂ ਸਿੱਖਿਆ ਤੋਂ ਇਲਾਵਾ ਹੋਰ ਕੋਈ ਨਹੀਂ ਕੰਮ ਲਿਆ ਜਾਊਗਾ, ਪਰ ਤੁਸੀਂ ਦੇਖਦੇ ਜੋ ਇਹਨਾਂ ਨੇ ਆਪਣੇ ਹਾਲਾਤ ਦੱਸੇ ਟੀਚਰ ਨੇ ਕਿ ਮੈਨੂੰ ਕਿੱਥੇ ਕਿੱਥੇ ਡਿਊਟੀਆਂ ਲਈ ਭੇਜਿਆ ਜਾਂਦਾ, ਜਦ ਕਿ ਸਕੂਲ ਦੇ ਵਿੱਚ ਬੱਚੇ ਅਧਿਆਪਕਾਂ ਤੋਂ ਵਾਂਝੇ, ਸਿੱਖਿਆ ਤੋਂ ਵਾਂਝੇ, ਤੇ ਸਿੱਖਿਆ ਪ੍ਰਬੰਧਾਂ ਨੂੰ ਲੈ ਕੇ ਇਹ ਇੱਕ ਵੱਡਾ ਸਵਾਲੀਆ ਨਿਸ਼ਾਨ ਆ। ਮੋਰਿੰਡਾ ਤੋਂ ਕਮਲਜੀਤ ਅਰਨੌਲੀ ਦੀ ਰਿਪੋਰਟ।